Sanjha Mudda ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਹੁਣ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਟਾਹਲੀ ਸਾਹਿਬ, ਜੋ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਤਵੇਂ ਨਾਨਕ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਪਰਥਾਇਆ ਹੋਇਆ ਹੈ। ਇਸ ਨਗਰ ਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਭਾਗ ਲਾਏ ਤੇ ਅੱਜ ਇੱਥੇ ਉਹਨਾਂ ਦੀ ਯਾਦ ਅੰਦਰ ਇੱਕ ਬਹੁਤ ਵੱਡਾ ਗੁਰਦੁਆਰਾ ਸੁਸ਼ੋਭਿਤ ਹੈ। ਆਓ ਗੱਲ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨਾਲ ਤੇ ਜਾਣਦੇ ਉਹਨਾਂ ਤੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਹਾਂਜੀ ਬਾਬਾ ਜੀ, ਤੁਹਾਡਾ ਸਵਾਗਤ ਹੈ sanjha mudda ਦੇ ਤੁਸੀਂ।
ਤੁਹਾਡਾ ਵੀ ਬਹੁਤ ਧੰਨਵਾਦ ਜੀ ਇੱਥੇ ਆਉਣ ਤੇ।
ਬਾਬਾ ਜੀ, ਸਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੇ ਬਾਰੇ ਥੋੜ੍ਹਾ ਜਾਣੂ ਕਰਾਓ।
ਹਾਂਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਦਾ ਇਤਿਹਾਸ ਇਸ ਤਰੀਕੇ ਨਾਲ ਕਿ ਜੋ ਇਤਿਹਾਸ ਦੇ ਵਿੱਚ ਪੜ੍ਹਿਆ ਹੈ ਜਾਂ ਸੰਗਤਾਂ ਦੇ ਕੋਲੋਂ ਵੀ ਸਰਵਣ ਕੀਤਾ ਹੈ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਸੱਤਵੀਂ ਜੋਤ ਦੋ ਵਾਰ ਗੁਰੂ ਸਾਹਿਬਾਂ ਦੇ ਇੱਥੇ ਮੁਬਾਰਕ ਚਰਨ ਪਏ ਹਨ। ਇੱਕ ਵਾਰ ਗੁਰੂ ਸਾਹਿਬ ਇੱਥੇ ਧੀਰਮਲ ਦੇ ਲੜਕੇ ਦੇ ਵਿਆਹ ਤੇ ਪਹੁੰਚੇ ਔਰ ਦੂਜੀ ਵਾਰ ਦਾਰਾ ਸ਼ਿਕੋਹ, ਜੋ ਕਿ ਉਹਦੇ ਪਿੱਛੇ ਔਰੰਗਜ਼ੇਬ ਲੱਗਾ ਹੋਇਆ ਸੀ, ਉਹਨੂੰ ਫੜਨ ਵਾਸਤੇ, ਤੇ ਉਹਨੇ ਵੀ ਆ ਕੇ ਇੱਥੇ ਪਨਾਹ ਲਈ ਗੁਰੂ ਸਾਹਿਬਾਂ ਦੀ, ਕਿਉਂਕਿ ਪਹਿਲਾਂ ਵੀ ਦਾਰਾ ਸ਼ਿਕੋਹ ਗੁਰੂ ਸਾਹਿਬਾਂ ਦੀ ਕਿਰਪਾ ਦੇ ਨਾਲ ਜਦੋਂ ਕਿ ਬਹੁਤ ਜ਼ਿਆਦਾ ਬਿਮਾਰ ਹੋ ਚੁੱਕਾ ਸੀ ਤੇ ਗੁਰੂ ਸਾਹਿਬਾਂ ਦੇ ਦਵਾਈ ਦਿੱਤੀ, ਉਸ ਦਵਾਈ ਦੇ ਨਾਲ ਉਹ ਦਾਰਾ ਸ਼ਿਕੋਹ ਠੀਕ ਹੋਇਆ। ਔਰ ਬਾਅਦ ਵਿੱਚ ਵੀ ਇਹ ਗੁਰੂ ਸਾਹਿਬਾਂ ਦੀ ਆ ਕੇ ਉਹਨੇ ਇਸ ਧਰਤੀ ਤੇ ਵੀ ਆ ਕੇ ਗੁਰੂ ਸਾਹਿਬਾਂ ਦੇ ਕੋਲ ਆ ਕੇ ਸ਼ਰਨ ਲਈ ਹੈ। ਕਿ ਇਹ ਇਤਿਹਾਸ ਇੱਥੋਂ ਦਾ, ਇਹ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਕਿ ਦੋ ਵਾਰ ਸੱਤਵੇਂ ਪਾਤਸ਼ਾਹ ਗੁਰੂ ਹਰਿ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਹਨ ਔਰ ਬਹੁਤ ਹੀ ਭਾਗਾਂ ਵਾਲੀ ਧਰਤੀ ਹੈ। ਔਰ ਇੱਥੇ ਹੀ ਗੁਰੂ ਸਾਹਿਬਾਂ ਦੇ ਇਤਿਹਾਸ ਮੁਤਾਬਕ ਜੋ ਇਤਿਹਾਸ ਦੇ ਤੱਥ ਹਨ ਕਿ ਇੱਕ ਟਾਹਲੀ ਦਾ ਕਿੱਲਾ ਬਣਾ ਕੇ ਔਰ ਗੁਰੂ ਸਾਹਿਬਾਂ ਦਾ ਘੋੜਾ ਬੰਨਿਆ ਗਿਆ। ਗੁਰਬਾਣੀ ਅਨੁਸਾਰ ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕੁਝ ਸਮੇਂ ਬਾਅਦ ਉਹੀ ਕਿੱਲਾ ਜਿਹੜਾ ਹੈ ਕਹਿੰਦੇ ਕਿ ਹਰਾ ਭਰਾ ਹੋ ਗਿਆ। ਅੱਜ ਉਹ ਨਿਸ਼ਾਨੀ ਜਿਹੜੀ ਹੈ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸੀਸੇ ਦੇ ਵਿੱਚ ਮੜ੍ਹ ਕੇ ਬੜੇ ਹੀ ਸਤਿਕਾਰ ਦੇ ਨਾਲ ਉਹਨੂੰ ਰੱਖਿਆ ਹੋਇਆ ਹੈ। ਇਹ ਇਤਿਹਾਸ ਹੈ ਇੱਥੋਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਵਿੱਤਰ ਖੂਹ ਗੁਰੂ ਸਾਹਿਬ ਦਾ ਆਪ ਉਸਾਰਿਆ ਹੋਇਆ ਹੈ। ਜਦੋਂ ਵੀ ਗੁਰੂ ਸਾਹਿਬ ਵਿਆਹ ਤੇ ਵੀ ਆਏ, ਉਦੋਂ ਵੀ ਇੱਥੇ ਠਹਿਰਾਅ ਕੀਤਾ ਤੇ ਘੋੜੇ ਬਾਈ ਸੌ ਘੋੜਸਵਾਰ ਗੁਰੂ ਸਾਹਿਬ ਦੇ ਨਾਲ ਸਨ। ਉਹਨਾਂ ਘੋੜਿਆਂ ਦੇ ਲਈ ਜਲ ਛਕਣ ਲਈ ਤੇ ਜਿਹੜੇ ਨਾਲ ਸਿੰਘ ਸਨ ਉਹਨਾਂ ਦੇ ਲਈ ਜਲ ਦੇ ਪ੍ਰਬੰਧ ਲਈ ਗੁਰੂ ਸਾਹਿਬ ਨੇ ਇਹ ਖੂਹ ਆਪ ਲਵਾਇਆ ਤੇ ਇੱਥੇ ਜਦੋਂ ਵੀ ਆਉਂਦੇ ਸੀ ਇੱਥੇ ਹੀ ਠਹਿਰਾਅ ਕਰਦੇ ਸੀ।
ਆਪ ਜੀ ਨੇ ਦਰਸ਼ਨ ਕੀਤੇ ਗੁਰੂ ਹਰ ਰਾਏ ਸਾਹਿਬ ਜੀ ਦੇ ਇਤਿਹਾਸਕ ਸਥਾਨ ਟਾਹਲੀ ਸਾਹਿਬ ਦੇ। ਹੋਰ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਜੁੜੇ ਰਹੋ sanjha mudda।